ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਕਾਹਨ ਸਿੰਘ ਵਾਲਾ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਹੀ ਪੈਂਦੇ ਆ, ਜਿਹੜੇ ਘਰੋਂ ਵੀਡੀਓ ਬਣਾ ਰਹੇ ਆ। ਵਪਾਰ ਦਾ ਬਾਈ ਕੰਮ ਕਰਦੇ ਆ, ਰੂਟੀਨ 'ਚ ਹੀ ਪਸ਼ੂ ਆਉਂਦੇ ਰਹਿੰਦੇ ਨੇ। ਇੱਕ ਦਿਨ ਛੱਡ ਕੇ ਆਪਣੇ ਬਾਈ ਚੈਨਲ ਤੇ ਬਾਈ ਦੀ ਵੀਡੀਓ ਅਪਲੋਡ ਹੋ ਜਾਂਦੀ ਹੈ। ਪਰਸੋਂ ਵੀ ਦੋ ਨਗੀਨੇ ਸੀ, ਅੱਜ ਵੀ ਦੋ ਨਗੀਨੇ। ਪਸ਼ੂ ਹਮੇਸ਼ਾ ਇੱਕ ਜਾਂ ਦੋ ਹੀ ਹੁੰਦੇ ਆ, ਪਰ ਹੁੰਦੇ ਨਗੀਨੇ ਹੀ ਆ। ਅੱਜ ਉਹਨਾਂ ਵੀਰਾਂ ਲਈ ਸਪੈਸ਼ਲ ਤੋਹਫਾ ਜਰਸੀ, ਜਿਨ੍ਹਾਂ ਦੇ ਕਈਆਂ ਦੇ ਫੋਨ ਆਉਂਦੇ ਸੀਗੇ ਬਈ ਕੋਈ ਚੰਗੀ ਪੰਜਾਬ ਵਾਲੀ ਓਰੀਜਨਲ ਜਰਸੀ ਲੈ ਕੇ ਆਇਓ, ਦੱਸਿਓ ਸਾਨੂੰ ਜ਼ਰੂਰ। ਉਹਨਾਂ ਲਈ ਜਮਾ ਤੋਹਫਾ ਜੀ, ਨਗੀਨਾ ਜਰਸੀ ਤੇ 2 ਨੰਬਰ HF Nagina. ਜਾਣਕਾਰੀ ਪ੍ਰੋਪਰ ਆਪਾਂ ਬਾਈ ਤੋਂ ਲੈ ਲਾਂਗੇ। ਆਜੋ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਸੁਖਚੈਨ ਸਿੰਘ ਜੀ, ਪਿੰਡ ਕਾਹਨ ਸਿੰਘ ਵਾਲਾ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ ਜੀ।
ਮੋਬਾਈਲ ਨੰਬਰ ਜੀ?
8196867792।
ਠੀਕ ਆ ਬਾਈ, ਜਿਹੜੀ ਆਪਾਂ ਦੋ ਨਗਾਂ ਦੀ ਪਿੱਛੇ ਵੀਡੀਓ ਪਾਈ ਸੀ, ਹੋ ਗਏ ਸੇਲ ਤੇ?
ਹਾਂਜੀ ਬਾਈ, ਉਹ ਉਹ ਤਾਂ ਥੋੜੇ ਜਿਹੇ ਟਾਈਮ 'ਚ ਹੀ ਹੋ ਗਏ ਸੀਗੇ ਬਾਈ।
ਕਿੰਨੇ ਟਾਈਮ 'ਚ ਹੋ ਗਏ?
ਜਿਹੜੀ ਡੱਬੀ ਵੱਛੀ ਆ, ਉਹ ਤਾਂ ਪਹਿਲੇ ਫੋਨ ਤੇ ਹੀ ਹੋ ਗਈ ਸੀਗੀ।
ਹਾਂਜੀ, ਅੱਛਾ ਜੀ।
ਉਹ ਸ਼ਾਮ ਨੂੰ ਹੀ ਲੈ ਗਏ ਸੀ ਬਾਈ। ਜਿਹੜੀ ਕਾਲੀ ਵੱਛੀ ਆ, ਉਹ ਅਗਲੇ ਦਿਨ ਲੈ ਗਏ ਸੀ ਬਾਈ।
ਠੀਕ ਆ ਜੀ। ਠੀਕ ਆ ਬਾਈ, ਤੇ ਕਿੰਨੇ ਕੁ ਫੋਨ ਆ ਗਏ?
ਹਾਂਜੀ, ਫੋਨ ਬਹੁਤ ਆਇਆ ਬਾਈ।
ਸੀ ਵੀ ਬਾਈ ਨਗੀਨਾ ਹੀ ਜਮਾ, ਅੰਤ ਕੋਈ ਨਹੀਂ ਸੀਗਾ ਪਸ਼ੂਆਂ ਦਾ। ਤੇ ਅੱਜ
ਆਪਦੇ ਵੱਲੋਂ ਤਾਂ ਬਾਈ ਮਾਲ ਚੰਗਾ ਹੀ ਲਈਦਾ ਵੀ, ਕਈ ਵਾਰੀ ਚਲੋ ਕੁਦਰਤੀ ਕੋਈ ਪਸ਼ੂ ਨਿਕਲ ਜੇ, ਆਪਾਂ ਕਹਿ ਨਹੀਂ ਸਕਦੇ ਆਪਾਂ।
ਸਹੀ ਗੱਲ ਹੈ ਜੀ, ਉਹ ਵੱਖਰੀ ਗੱਲ ਆ ਜੀ, ਜਾਣੀ ਛਾਂਟ ਕੇ ਲਈਦਾ।
ਹਾਂਜੀ, ਉਹ ਗੱਲ ਵੱਖਰੀ। ਹਾਂਜੀ,
ਮੁੱਲ ਵੀ ਬੜਾ ਪੂਰੇ ਜਾਇਜ਼ ਹੁੰਦੇ ਆ ਬਾਈ ਦੇ। ਅੱਜ ਬਾਈ ਨਗੀਨਾ ਕਿੱਥੋਂ ਲਿਆ ਆ?
ਅੱਜ ਬਾਈ ਬਸ ਆਈਂ ਫਿਰ ਤੁਰ ਕੇ। ਇਹ ਨਗੀਨਾ ਨਾ ਪਿਛਲੇ ਸੂਏ ਦਾ ਵੇਖਿਆ ਸੀ ਆਪਣਾ।
ਠੀਕ ਹੈ ਜੀ। ਅੱਛਾ ਜੀ।
ਮੰਨ ਲਾ ਪਿਛਲੇ ਸੂਏ ਨੇ ਦੁੱਧ ਚਵਾਇਆ 22 ਤੋਂ 23 ਕਿਲੋ ਪਹਿਲਣ ਨੇ, ਐਤਕੀ ਦੂਜੇ ਸੂਏ ਸੂਣਾ ਇਹਨੇ ਤੇ 17 ਤਰੀਕ ਨੂੰ ਦਿਨ ਪੂਰੇ ਆ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਆ ਬਾਈ। ਅੱਜ ਤਰੀਕ ਹੋ ਗਈ 10, 7 ਦਿਨ ਤਾਂ ਆਹੀ ਪਏ ਆ।
ਅੱਜ 10 ਆ ਤੇ ਹਾਂ, ਤੇ ਮੱਲਾਂ ਵਾਂਗੂ ਤੁਰਦੀ ਬਾਈ, ਜਦੋਂ ਵੱਛੀ ਤਿਆਰ ਹੋ ਜਾਂਦੀ ਨਾ, ਮੱਲਾਂ ਵਾਂਗੂ ਤੁਰਦੀ ਆ।
ਬਈ ਮਾੜਾ ਜਿਹਾ ਬਰੋਬਰ ਖੜ ਜੀ, ਆਪਾਂ ਹਾਈਟ ਚੈੱਕ ਕਰਾ ਦਈਏ ਜਿਹੜੇ ਵੀਰ ਵੇਂਹਦੇ ਆ, ਚੈੱਕ ਕਰੋ ਜੀ।
ਆ ਲੈ ਬਾਈ, ਆਪਣੇ ਮੋਢੇ ਤੇ ਆਉਂਦੀ ਆ ਜੀ।
ਮੋਢੇ ਤੇ ਕਰਾਉਂਦੀ, 5 ਤੋਂ ਬਾਹਰ ਕਰਦਾ ਹਨਾ ਬਾਈ, ਸਾਢੇ
ਚਲੋ 5 ਫੁੱਟ, 5 ਸਵਾ 5 ਫੁੱਟ ਤਾਂ ਹੈਗਾ ਹੀ ਆ ਨਾ ਜੀ।
5 ਤੋਂ ਬਾਹਰ ਆ, 5.5 ਫੁੱਟ ਦੇ ਅੰਦਰ ਆ। ਭਲਾ ਫੀਤਾ ਲੈ ਆਇਓ ਤੇ ਆਪਦਾ ਮਿਣ ਲਿਓ।
ਹਾਂਜੀ, ਜਾਣੀ ਦੀ ਪੰਜਾਬ ਵਾਲੀ ਆ ਬਾਈ, ਇਹਨੂੰ ਹਿਮਾਚਲ ਵਾਲੀ ਕੋਈ ਨਾ ਸਮਝ ਕੇ ਆਵੇ।
ਜਿਹੜੀ ਲੈ ਨਾ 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 ਬਾਈ, ਹਿਮਾਚਲ ਵਾਲਾ ਤਾਂ ਵਰਡ ਹੀ ਹੈ ਨੀ ਗਾ। ਇਹ ਜਰਸੀ ਜਦੋਂ ਆ ਕੇ ਕੋਈ ਵੇਖੂਗਾ ਨਾ, ਹਿਮਾਚਲ ਦਾ ਨਾਂ ਭੁੱਲ ਜੂ, ਆਹ ਚੀਜ਼ ਨਿਕਲਦੀ ਨੀ।
ਹਾਂਜੀ ਜੀ,
ਇਹ ਜੇ ਹਿਮਾਚਲ ਵਾਲੀਆਂ ਚਾਰ ਜੋੜ ਲਾ ਭਲਾ ਤਾਂ ਨਹੀਂ ਬਣਨੇ ਆ।
ਹਾਂਜੀ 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 ਹਾਂਜੀ।
ਠੀਕ ਆ, ਤੋਰ ਕੇ ਦਿਖਾ ਦੀ ਬਈ। ਸੂਆ ਕਿੰਨਵਾਂ ਜੀ?
ਸੂਆ ਦੂਜਾ ਬਾਈ, ਰੀਜਨਲ ਕੰਨੀਆਂ ਵਾਲੇ ਦੰਦ ਹਜੇ ਮੰਨ ਲਾ ਚੱਕਦੀ ਆ ਮਾੜੇ ਮਾੜੇ।
ਠੀਕ ਆ ਬਾਈ।
ਹਾਂਜੀ,
ਰੀਜਨਲ ਪੰਜਾਬ ਵਾਲਾ ਨਗੀਨਾ ਜੀ, ਹਾਈਟ 5 ਤੋਂ ਬਾਹਰ, 5.25 ਫੁੱਟ।
ਬਸ ਪੁੱਤ
ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ ਪਸ਼ੂ।
ਆਇਆ ਪੁੱਤ, ਆਇਆ
ਹਾਈਟ ਚੰਗੀ ਆ, ਵਜਨ ਚੰਗਾ, ਪਹਿਲੇ ਸੂਏ 22-23 ਕਿਲੋ ਦੁੱਧ ਬਾਈ ਦੱਸਦਾ ਪਿਆਇਆ ਵਾ ਜੀ।
ਆਇਆ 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 ਆਇਆ, ਆ ਜਾਓ ਜੀ, ਆ ਜਾਓ।
ਜਾਊ ਬਾਈ ਐਗਤੀ ਅਰਕਾ ਸੇਵਾ ਗੌਰ ਨਾਲ 25 ਨੂੰ।
ਬਾਈ ਮਾਲਕ ਤਾਂ ਜ਼ਿਆਦੇ ਆਂਦੇ ਸੀਗੇ, ਪਰ ਆਪਾਂ ਤਾਂ 25 ਕਿਲੋ ਆਨੇ ਆ।
ਠੀਕ ਹੈ ਜੀ। ਠੀਕ ਆ ਬਾਈ।
ਬਸ ਪੁੱਤ ਚੱਲ।
ਥੋੜਾ ਜਿਹਾ ਡਰਦਾ ਭੱਜਦਾ ਪਸ਼ੂ। ਬਰੀਡ ਦੇ ਪੱਖ ਤੋਂ ਅੰਤ ਕੋਈ ਨਹੀਂ ਜੀ ਵੱਛੀ ਦਾ, ਹਾਈਟ ਚੰਗਾ, ਵਜਨ ਚੰਗਾ, ਤਿਆਰੀ ਚੈੱਕ ਕਰ ਲਓ ਜੀ। ਡੇਟ ਮੁਤਾਬਕ ਦਿਨ 7 ਪਏ ਆ, ਤੋਰ ਭਲਵਾਨਾਂ ਵਾਲੀ ਅੱਜ ਹੀ ਆ ਤੇ ਜਿੱਦੇ ਕਰਮ ਵਾਲੀ ਤਿਆਰ ਹੋ ਗਈ ਉਹਦੇ ਅੰਤ ਕੋਈ ਨਹੀਂ ਹੋਣਾ ਜੀ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਣ ਨੇੜੇ ਤੋਂ ਚੈੱਕ ਕਰਾ ਦਾਂਗੇ।
ਬਾਕੀ ਬਾਈ
ਕੋਈ ਫੋਟ ਛਾਂਕ ਨਹੀਂ ਜੀ, ਚੈੱਕ ਕਰੋ, ਚਾਰ ਥਣ ਜੀ।
ਉਵੇਂ ਕੋਈ ਚੱਕਰ ਨਹੀਂ ਵੱਛੀ ਨੂੰ ਵੀ ਇੱਕ ਤਾਂ ਹੁੰਦਾ ਨਾ ਪਸ਼ੂ ਲੂਤ ਲੂਤ ਵਾਲਾ, ਲੈ ਲੈ ਲੈ, ਕੈਮਰੇ ਤੋਂ ਡਰਦੀ ਆ।
ਥੋੜਾ ਜਿਹਾ ਡਰਦਾ ਜੀ ਬਸ ਨਵਾਂ ਆ। ਲਓ ਜੀ, ਚਾਹੇ ਜਵਾਕ। ਬਾਕੀ ਸੀਲ ਸਾਊ ਕਰਮ ਵਾਲੀ ਪੂਰੀ ਆ, 22-23 ਕਿਲੋ ਦੁੱਧ ਕੋਈ ਕਰਮ ਵਾਲੀ ਨੂੰ ਬਾਹਲਾ ਨਹੀਂ, ਜਿਹੜੇ ਹਿਸਾਬ ਨਾਲ ਬਰੀਡ ਆ, ਹਾਈਟ ਆ ਤੇ ਵਜਨ ਆ। ਹਵਾਨਾ ਬਹੁਤ ਸੋਹਣਾ ਤਿਆਰ ਕਰਦੀ ਹੁੰਦੀ ਆ, ਵਜਨ ਵਾਲੀ ਜਰਸੀ ਆ, ਕੋਈ ਛੋਟੀ ਨਹੀਂ। ਮੁੱਲ ਬਾਈ ਇਹਦਾ?
ਮੁੱਲ ਬਾਈ ਜਿਹੜਾ ਅੱਜ ਦਾ ਮੁੱਲ ਆ, ਮੰਨ ਲਾ ਵੀ ਆਪਾਂ ਤਾਂ ਤਿਆਰ ਦਾ ਵੀ ਜਾਇਜ਼ ਹੀ ਕਰਦੇ ਹੁੰਨੇ ਆ ਜੀ ਤੇ ਕੱਚੀ ਦਾ ਵੀ ਜਾਇਜ਼ ਹੀ ਕਰਦੇ ਹੁੰਨੇ ਆ।
ਕੱਚੀ ਦਾ ਠੀਕ ਹੈ ਜੀ।
85,000 ਰੁਪਏ ਚੋਂ ਮਾਨ ਤਾਨ ਕਰ ਦਾਂਗੇ ਬਾਈ।
ਠੀਕ ਹੈ ਜੀ।
ਇਹੋ ਜਿਹੀ ਵੱਛੀ ਦਾ ਮੁੱਲ ਕਿਸੇ ਨੇ 85 ਮੰਗਣਾ ਨਹੀਂਗਾ।
ਮਿਲਣੀ ਨਹੀਂ ਬਾਈ।
ਹਾਂਜੀ, ਵੀ ਮੰਨ ਲਾ ਚਲੋ ਆਪਾਂ ਵੈਸੇ ਆਪਾਂ ਐਵੇਂ ਝੂਠ ਮਾਰ ਦਈਏ ਵੀ ਫਲਾਨਾ ਸੀਮਨ ਆ, ਫਲਾਨਾ ਇਹਦੇ ਲੱਗਾ, ਆਪਾਂ ਨੂੰ ਉਹਦੇ ਬਾਰੇ ਕੋਈ ਪਤਾ ਨਹੀਂ ਵੀ ਜਿਹਨੇ ਵੀ ਵੇਖਣੀ ਆਪਦੀ ਜੱਜਮੈਂਟ ਕਰੇ ਵੀ ਸੀਮਨ ਦਾ ਆਪ ਹੀ ਮੰਨ ਲਾ ਕਰਮ ਵਾਲੀ ਦੱਸਦੀ ਆ ਜੀ।
ਹਾਂ ਠੀਕ ਹੈ ਜੀ। ਠੀਕ ਹੈ ਜੀ। ਲੰਬਾਈ ਚੈੱਕ ਕਰੋ ਜੀ ਪਹਿਲਾਂ ਉੱਪਰਲੇ ਪਾਸੋਂ ਗਾਂ ਦੀ।
ਹਾਂਜੀ,
ਫੁੱਲ ਵੇਲ ਆ ਜੀ, ਬਰੋਬਰ HF ਖੜੀ ਆ ਤੇ HF ਨਾਲੋਂ ਪੂਰਾ ਲੰਬੀ ਆ ਬਾਈ ਲੰਬਾਈ 'ਚ।
ਹਾਂਜੀ, ਲੰਬਾਈ ਚ।
ਆ HF ਖੜੀ ਆ, ਇਹਦੇ ਨਾਲੋਂ ਪੂਰਾ ਲੰਬੀ ਆ, ਕੱਦ HF ਜਿੰਨਾ, ਵਜਨ ਬਹੁਤ ਆ, ਫੇਸ ਕੁਆਲਿਟੀ ਸੋਹਣੀ। ਜਿਹੜੇ ਬੰਦੇ ਬਰੀਡ ਦਾ ਕੰਮ ਕਰਦੇ ਹੋਣਗੇ ਨਾ, ਉਹਨਾਂ ਨੂੰ ਇਹ ਚੀਜ਼ ਦੀ ਨੌਲੇਜ ਮੇਰੇ ਨਾਲੋਂ ਜ਼ਿਆਦਾ ਹੋਊਗੀ। ਉਹਨਾਂ ਨੂੰ ਜਦੋਂ ਆ ਕੇ ਦੇਖਣਗੇ ਜਚੂਗੀ।
ਹਾਂਜੀ,
ਉਹਨਾਂ ਨੂੰ ਚਲੋ ਸੀਮਨ ਦਾ ਵੀ ਪਤਾ ਹੋਊ ਬਈ ਕਿਹੜੇ ਦੀ ਆ, ਪਰ ਬਾਈ ਕੋਲ ਕੋਈ ਰਿਕਾਰਡ ਨਹੀਂਗਾ।
ਨਹੀਂ ਆਪਾਂ ਬਾਈ ਉਹਨਾਂ ਤੋਂ ਪੁੱਛਿਆ ਹੀ ਨਹੀਂਗਾ ਜੀ।
ਠੀਕ ਆ ਜੀ।
ਹਾਂਜੀ, ਬੰਦੇ ਬਾਹਰ ਚੱਲੇ ਸੀਗੇ ਜੀ, ਵੀ ਉਹਨਾਂ ਕੋਲੇ ਮੰਨ ਲਾ ਇੱਕ ਮੈਂਹ ਸੀ ਤੇ ਇੱਕ ਇਹ ਜਰਸੀ ਸੀ।
ਠੀਕ ਆ ਜੀ।
ਮੈਂ ਉਹਨਾਂ ਨੇ ਆਪਦੇ ਰਿਸ਼ਤੇਦਾਰਾਂ ਨੂੰ ਦੇਤੀ ਤੇ ਜਰਸੀ ਕੱਲ ਮੈਂ ਲੈ ਆਇਆ ਜੀ ਬਸ।
ਠੀਕ ਆ ਬਾਈ। ਠੀਕ ਆ।
ਹਾਂਜੀ ਹਾਂਜੀ, 85,000 ਚੋਂ ਮਾਨ ਤਾਨ ਕਰ ਦਾਂਗੇ, ਜਿੱਦੇ ਵੱਛੀ ਤਿਆਰ ਹੋ ਗਈ ਬਾਈ ਲੱਖੋਂ ਬਾਹਰ ਵਿਕਣੀ।
85,000 ਬਾਈ। ਸਹੀ ਗੱਲ ਆ ਜੀ।
ਹਾਂਜੀ,
85,000 ਚ ਬਾਈ ਕਹਿੰਦਾ ਮਾਣ ਤਾਨ ਕਰ ਦਾਂਗੇ। ਫਾਰਮ ਵਾਲੀ ਵੱਛੀ ਆਈ ਸੀ, ਕਿਤੇ ਫਾਰਮ 'ਚ ਖੜੀ ਹੁੰਦੀ ਤਾਂ ਲੱਖੋਂ ਅੱਜ ਵੀ ਟੱਪ ਜਾਣੀ ਸੀ ਬਾਈ। ਘਰੇਲੂ ਰੱਖੀ ਵੀ ਸੀ ਕਿਸੇ ਦੀ। ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ ਹੈ, ਬਾਈ ਨਾਲ ਕਨੈਕਟ ਕਰ ਸਕਦੇ। 2 ਨੰਬਰ HF ਸੂਆ ਕਿੰਨਵਾਂ ਬਾਈ?
2 ਨੰਬਰ ਦਾ ਬਾਈ ਜੀ ਪਹਿਲਾ ਸੂਆ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਸੂਈ ਨੂੰ ਬਾਈ ਇਹਨੂੰ ਹੋ ਗਏ 12-13 ਦਿਨ, ਉਹ ਬੱਚਾ ਜੀ ਇਹਦਾ।
ਮਗਰ ਬੱਚਾ ਜੀ।
ਹਾਂਜੀ, ਬੱਚਾ ਜੀ।
ਬੱਚਾ ਠੀਕ ਆ ਬਾਈ। ਦੰਦੋਂ ਵੇਖੀ ਹੈ ਜੀ?
ਦੰਦੋਂ ਬਾਈ ਇਹ ਜਵਾਨੀ ਵਾਲੇ ਦੰਦ ਚੱਕਦੀ ਆ।
ਠੀਕ ਆ ਬਾਈ।
ਹਾਂਜੀ, ਇੱਕ ਸਿੱਟਿਆ ਤੇ ਇੱਕ ਚੱਕਦੀ ਆ ਬਸ।
ਤੇ ਜਿਹੜਾ ਹੁਣ ਭਾਂਡੇ ਵਾਲਾ ਬੌਲਾ ਦੁੱਧ, ਸੌਰੀ
ਜਿਹੜਾ ਭਾਂਡੇ ਵਾਲਾ ਦੁੱਧ ਆ ਬਾਈ ਇਹਦੇ ਥੱਲੇ ਮੰਨ ਲਾ ਹੈਗਾ 15 ਕਿਲੋ, ਜੋ ਕਿ ਪਰ 14 ਕਿਲੋ ਮੰਨ ਕੇ ਆਵੇ ਜੀ।
15 ਕਿਲੋ ਦੁੱਧ ਜੋਕ ਕੇ ਦੇ ਦਾਂਗੇ। ਠੀਕ ਆ ਜੀ।
ਠੀਕ ਹੈ ਜੀ, ਕਈ ਵਾਰੀ ਨਾ ਪਸ਼ੂ ਓਪਰਾ ਕਰਕੇ ਮੰਨ ਲਾ ਕਿਲੋ ਖੰਡ ਦੁੱਧ ਆਮ ਹੀ ਘਟ ਜਾਂਦਾ।
ਸਹੀ ਗੱਲ ਹੈ ਜੀ।
ਹਾਂਜੀ, ਹੋਰ ਨਹੀਂ ਕੋਈ ਚੱਕਰ। ਇਹ ਆਈ ਹੋਈ ਹੈ, ਇਹ ਤਾਰ ਹੋਈ ਆ ਹਜੇ।
ਠੀਕ ਆ ਬਾਈ, ਤੋਰ ਕੇ ਦਿਖਾ ਦਈਏ।
ਹਾਂਜੀ,
ਸੂਆ ਪਹਿਲਾ, 12-13 ਦਿਨ ਬਾਈ, 12-13 ਦਿਨ ਹੋ ਗਏ ਸੂਈ ਨੂੰ।
ਹਾਂ ਬਾਈ, ਇੰਨੇ ਦੱਸਿਆ ਮਾਲਕਾਂ ਨੇ।
ਜਿਹੜਾ ਭਾਂਡੇ ਵਾਲਾ ਦੁੱਧ ਆ ਉਹ 15 ਕਿਲੋ ਨੈਟ ਤਿਆਰ ਆ ਜੀ।
ਆ ਜਾ ਪੁੱਤ,
ਚਮਕ ਦਮਕ ਦੇਖੋ ਵੱਛੀ ਦੀ ਤੁਸੀਂ, ਚੰਗੀ ਹਾਈਟ ਆ, ਚੰਗੀ ਚਮਕ ਦਮਕ ਆ, ਬਰੀਡ ਬਹੁਤ ਚੰਗੀ ਆ।
ਬਸ ਪੁੱਤ।
ਮਗਰ ਬੱਚਾ ਵੱਛਾ ਸੋਹਣਾ ਗੁਲਾਬੀ ਥਣ ਗੈਪ ਤੇ ਲੱਗਿਆ ਵਾ। ਇੱਕ ਪਹਿਲਾਂ ਹੀ ਦੱਸ ਦਿੰਨੇ ਆ, ਥਣਾਂ ਦੇ ਵਿਚਾਲੇ ਮਾੜੀਆਂ ਮਾੜੀਆਂ ਆਪਾਂ ਬਾਅਦ ਚ ਨੇੜੇ ਤੋਂ ਦਿਖਾ ਦਾਂਗੇ ਜਦੋਂ ਬੰਨ ਲਿਆ।
ਨਾ ਪੁੱਤ।
ਥੋੜਾ ਜਿਹਾ ਡਰਦਾ ਤਾਜ਼ਾ ਆਇਆ ਕਰਕੇ ਪਸ਼ੂ। ਮਾੜੀਆਂ ਮਾੜੀਆਂ ਬੂਬੀਆਂ ਹੀ ਆ ਜੀ, ਚੱਲਦੀਆਂ ਤਾਂ ਨਹੀਂ ਬਾਈ?
ਹਾਂਜੀ ਬਾਈ, ਇਹ ਚੱਲਦੀਆਂ ਨਹੀਂ ਆ ਤੇ ਹੈ ਜ਼ਰੂਰ ਆ ਵੀ।
ਦੋਨੇ ਪਾਸੇ ਹੀ ਆ, ਆਪਾਂ ਦਿਖਾ ਦਿੰਨੇ ਆ ਕਿਉਂਕਿ ਕਈ ਵਾਰ ਨਾ ਬਾਈ ਕੋਈ ਦੂਰੋਂ ਚੱਲ ਕੇ ਆਉਂਦਾ ਹੁੰਦਾ ਤੇ ਆਪਣਾ ਦੱਸਣ ਦਾ ਫਰਜ਼।
ਹਾਂਜੀ, ਦੋਵੇਂ ਪਾਸੇ ਹੀ ਆ, ਇੱਕ ਉਧਰ ਇੱਕ ਉਧਰ। ਕਈ ਵਾਰੀ ਕੋਈ ਬਾਈ ਆਨਲਾਈਨ ਵੀ ਮੰਗਾਉਂਦਾ ਜੀ, ਮੁੜ ਕੇ ਫਿਰ ਆਪਣਾ ਵਿਖਾਉਣ ਦਾ ਫਰਜ਼ ਬਣਦਾ।
ਸਹੀ ਗੱਲ ਆ ਜੀ, ਚੈੱਕ ਕਰ ਸਕਦੇ ਦੋਨੇ ਥਣਾਂ ਦੇ ਵਿਚਾਲੇ ਆ।
ਹੁਣ
ਇੱਧਰਲੇ ਪਾਸੇ ਵੀ ਦਿਖਾ ਦਿੰਨੇ ਆ ਬਾਈ, ਹੈ ਮਾੜੀਆਂ ਮਾੜੀਆਂ ਜੀ।
ਹਾਂਜੀ, ਹੁਣ ਉਹਦੇ ਆਪਾਂ ਵੱਡੀ ਕਾਲੀ ਵਹਿੜ ਵੇਚੀ ਸੀਗੀ 23 ਕਿਲੋ ਵਾਲੀ, ਆਪਾਂ ਉਹਦੇ ਜਿਹੜੇ ਥਣਾਂ ਤੇ ਦਾਣੇ ਜੇ ਸੀ ਆਪਾਂ ਵਿਖਾ ਤੇ, ਮੰਨ ਲਓ ਉਹ ਬੰਦੇ ਕਹਿੰਦੇ ਐਂ ਕੋਈ ਵਿਖਾਉਂਦਾ ਨਹੀਂ, ਮੈਂ ਕਿਹਾ ਨਹੀਂ ਯਾਰ ਵੀ ਤੁਸੀਂ ਇੰਨੀ ਵਾਟੋਂ ਚੱਲ ਕੇ ਆਏ ਆ, ਮੁੜ ਕੇ ਕੰਮ ਗਲਤ ਹੋ ਜਾਂਦਾ।
ਤੇ ਹਾਂਜੀ ਹਾਂਜੀ, ਮਾੜੇ ਮੋਟੇ ਜਿਹੇ ਨਹੀਂ ਬਾਈ, ਕਈ ਵਾਰ ਬੰਦਾ ਕੋਈ ਨਾ 100 ਕਿਲੋਮੀਟਰ ਤੋਂ ਵੀ ਆ ਜਾਂਦਾ।
ਹਾਂਜੀ ਹਾਂਜੀ,
ਹੁਣ ਬੰਦਾ 100 ਕਿਲੋਮੀਟਰ ਜੋ ਆਪਦਾ ਕੀਮਤੀ ਟਾਈਮ ਵੀ ਕੱਢ ਕੇ ਆਇਆ, ਖਰਚਾ ਵੀ ਕਰਕੇ ਆਇਆ, ਫਿਰ ਅਗਲੇ ਨੇ ਸਾਈ ਵੀ ਪਾਈ ਆ, ਇੱਥੇ ਆਏ ਨੂੰ ਗੱਲ ਹੋਰ ਨਿਕਲ ਜੇ ਫਿਰ ਸਵਾਦ ਨਹੀਂ ਆਉਂਦਾ ਉਹ ਗੱਲ, ਕਿਉਂਕਿ ਉਹਦਾ ਵੀ ਮਨ ਦੁਖੀ ਹੁੰਦਾ।
ਕੱਢ ਕੇ ਆਇਆ। ਹਾਂਜੀ ਜੀ, ਆਹ ਫਿਰ ਚੰਗਾ ਨਹੀਂ ਲੱਗਦਾ ਜੀ ਬੰਦਾ।
ਅਗਲਾ ਕਹਿੰਦਾ ਯਾਰ ਅਸੀਂ ਚੱਲ ਕੇ ਆਏ ਸੀ, ਫਿੱਟ ਸੀ, ਤੁਸੀਂ ਦੱਸ ਦਿੰਦੇ।
ਹਾਂਜੀ,
ਹਾਂ, ਜਿਹਨੂੰ ਉਵੇਂ ਚੱਲਦੀ ਅਗਲਾ ਖੁਸ਼ੀ ਨਾਮੇ ਆਵੇ।
ਹਾਂ, ਉਹ ਕੋਈ ਚੱਕਰ ਨਹੀਂ ਗਾ ਜੀ, ਆਪਾਂ ਆਪਦੇ ਵੱਲੋਂ ਸਾਰਾ ਕੁਝ ਦੱਸਣਾ ਹੈ।
ਠੀਕ ਹੈ ਜੀ, ਠੀਕ ਹੈ ਬਾਈ।
ਹਾਂਜੀ, ਮੁੱਲ ਇਹਦਾ ਬਾਈ 57,000 ਰੁਪਏ ਚ ਮਾਨਤਾਨ ਕਰ ਦਾਂਗੇ।
ਮੁੱਲ ਬਾਈ ਇਹਦਾ? ਠੀਕ ਹੈ ਜੀ, ਮੁੱਲ ਬਾਈ ਇਹਦਾ 57,000 ਰੁਪਿਆ ਕਰਦੇ ਆ, ਬਾਕੀ ਮਾਣ ਤਾਣ ਉਹਦੇ ਚ ਹੋ ਜਾਊਗਾ ਜਿਹਨੂੰ ਜਚੂਗੀ।
ਹਾਂਜੀ,
ਨੰਬਰ ਬਾਈ ਦਾ ਸਕਰੀਨ।
ਬਾਕੀ ਆਏ ਆ ਬਾਈ ਵੀ ਕਈ ਵਾਰੀ ਕਿਸੇ ਬੰਦੇ ਦੇ ਚਿੱਤ ਚ ਹੁੰਦੀ ਟਾਈਮ ਤੋਂ ਟਾਈਮ ਚੋਣੀ ਆ, ਵੀ ਅੱਜ ਤਾਂ ਗਾਂ ਚੋਈ ਆ ਲੇਟ, ਕੱਲ ਨੂੰ ਟਾਈਮ ਤੋਂ ਟਾਈਮ ਜਿਵੇਂ ਕੋਈ ਮਰਜ਼ੀ ਚੋ ਲਵੇ ਆਪਣੇ ਵੱਲੋਂ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਸੁਬਾਹ ਚੋ ਲਵੇ ਆਪਦੀ ਤੇ ਸ਼ਾਮ ਨੂੰ ਆ ਕੇ ਫਿਰ ਚੋ ਲਵੇ।
ਹਾਂ ਸਹੀ ਗੱਲ ਹੈ ਜੀ।
ਹਾਂਜੀ, ਮੈਂ ਨਾ ਹੀ ਭਲਾ ਚਾਰ ਟਾਈਮ ਚੋਵੇ, ਆਪਾਂ ਨੂੰ ਟੈਨਸ਼ਨ ਹੀ ਕੋਈ ਨਹੀਂ ਜੀ।
ਆਪਦਾ ਭਲਾ ਤਿੰਨ ਟਾਈਮ ਚਾਰ ਟਾਈਮ ਚੋਲ। ਠੀਕ ਆ, ਅੱਜ ਥੋੜੀ ਜਿਹੀ ਲੇਟ ਚੋਈ ਆ ਕਿਉਂਕਿ ਬਾਈ ਪਾਸ ਕਰਕੇ ਲੈ ਕੇ ਆਇਆ ਤਾਂ ਕਰਕੇ, ਕੱਲ ਤੋਂ ਜਿਵੇਂ ਮਰਜ਼ੀ ਚੋਲ।
ਹਾਂਜੀ, ਅੱਜ ਤਾਂ ਨਾ ਬਾਈ ਤੁਹਾਡੇ ਕੋਲੇ ਕੋਈ ਲੁੱਕ ਲਪੇਟ ਨਹੀਂ, ਵੀ 9 ਹੀ ਵੱਜ ਗਏ।
ਠੀਕ ਹੈ ਜੀ, ਬਾਕੀ ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ ਹੈ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ।
ਹਾਂਜੀ।
ਧੰਨਵਾਦ।